ਸ਼ਾਮ ਨੂੰ ਸਾਰੇ ਜਣੇ ਗੈਸ ਹੁੱਤੇ ਜਾ ਕੇ ਸ਼ਿਕਾਇਤ ਕੀਤੀ। ਉਹਨਾਂ ਨੇ ਚੱਕ ਕੇ ਜਿਹਰ ਬਾਹਰੋਂ ਫੋਨ ਕੀਤਾ ਬੰਦੇ ਤਾਂ ਇੱਥੇ ਆਏ ਆ। ਪਾਸਪੋਰਟ ਲੈ ਕੇ ਆ ਉਹ ਘੂਰ ਲੜ ਗਏ ਉਹਨਾਂ ਦੇ ਨਾਲ ਛੁਰਦੇ ਨਾਲ ਅੰਦਰ ਗਰੀ ਪੈਸੇ ਦਿੱਤੇ। ਥੋੜਾ ਹੱਥ ਘੜੀਆਂ ਲਗਾ। ਉਹਦੇ ਸਾਰਾ ਕੋਈ ਸਾਡਾ ਸਮਾਨ 10-15 ਦਿਨ ਦੀ ਜੇਲ੍ਹ ਦੇ ਵਿੱਚ ਰਹਿ। ਕਿੰਨਾ ਜਿਲ੍ਹੇਨ ਧਕੇਵਾ ਕੇ ਇੱਕ ਤਰ੍ਹਾਂ। ਉਹਨਾਂ ਸਾ ਵੀ ਆਪੂ ਤਾਂ ਜਿੰਨਾ ਭਜੀ ਕਹਦੇ ਗਾਜ ਨੂੰ ਤੁਹਾਨੂੰ ਬੰਦੇ ਦੇ ਵਿੱਚ ਤਕਰੀਬਨ 6 ਦਿਨ ਉਹ ਜਰਾ ਜੀ ਮਾਰਦੇ ਨੇ। ਜੇਦਾ ਵਿੱਚ ਨਹੀਂ ਜਾਂਦੀ ਜਦ ਤੱਕ ਉਹ ਰਾਤ ਹੈ। ਹਾਂਜੀ ਤੁਹਾਡਾ ਨਾਮ ਕੀ ਆ ਜੀ ਮੇਰਾ ਨਾਮ ਜੀ ਗਰਮ ਕੁਮਾਰਾ ਜੀ ਮੈਂ ਜਲੰਧਰ ਦਾ ਰਹਿਣ ਵਾਲਾ ਜੀ ਮੈਂ ਥੋੜੇ ਖਾਲ ਹੋਇਆ ਜੀ ਮੈਨੂੰ ਦਵਾਈ ਗਏ ਨੂੰ ਤੇ ਮੈਂ ਉੱਥੇ ਕੰਮ ਕਾਰ ਕੀਤਾ ਸੀਗਾ ਰਵਾਫ ਸਾਡਾ ਮੇਹਰੀ ਸੀਗਾ ਜੀ ਮੈਂ ਅੱਜ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਨੌਜਵਾਨਾਂ ਨੂੰ ਮੇਰੇ ਵਰਗਿਆਂ ਨੂੰ ਵੀ ਜੇ ਕੋਈ ਕੰਪਨੀ ਕੰਮ ਕਰਨ ਜਾਂਦੇ ਕੋਈ ਚੰਗੀ ਦੇਖ ਕੇ ਜਾਓ ਮੇਰੇ ਆਪ ਕੋ ਠੋਖਾਣਾ ਖਾਇਓ ਕਿਉਂਕਿ ਜੋ ਮੇਰੇ ਨਾਲ ਹੋਇਆ ਉਹ ਤੁਹਾਡੇ ਨਾਲ ਨਾ ਹੋਵੇ ਮੈਂ ਇਹ ਦੁਆਵਾਂ ਕਰਦਾ ਰਹੂ ਰੱਬ ਕੋਲ ਠੀਕ ਹੈ ਜੀ ਮੈਂ 11 ਸਾਲ ਦੀ ਜੇਲ੍ਹ ਕੱਟੀ ਆ ਜੀ ਤਿੰਨ ਵਾਰੀ ਜੇਲ੍ਹ ਚ ਗਿਆ ਜੀ ਕਦੇ ਵਕ ਵਕ ਜੇਲਾ ਚ ਗਿਆ ਕਿੰਦਾ ਦੇ ਮੈਨੂੰ ਲੋਕ ਮਿਲੇ ਆ ਜੀ ਮੈਨੂੰ ਪਤਾ ਜੀ ਮੈਂ ਇਹ ਚਾਹੁੰਦਾ ਵੀ ਤੁਹਾਡੇ ਨਾਲ ਇਹ ਕੰਮ ਨਾ ਹੋਵੇ ਮੇਰਾ ਭਰਾ ਅਥ ਜੋੜ ਕੇ ਤੁਹਾਡੇ ਸਾਰਿਆਂ ਕੋਲ ਬੇਨਤੀ ਆ ਵੀ ਤੁਸੀਂ ਜਿੰਨੇ ਵੀ ਮੇਰੇ ਭਰਾ ਆਓ ਕੰਪਨੀ ਚੰਗੀ ਦੇਖੇ ਜਾਓ ਐਵੇਂ ਉੱਥੇ ਜ਼ਿੰਦਗੀ ਨਾਲ ਰੋਲੋ ਮੈਨੂੰ ਪਤਾ ਜੋ ਮੈਂ ਦੇਖਿਆ ਹੈ ਨਾ ਮੈਂ ਦੱਸ ਨਹੀਂ ਸਕਦਾ ਤੁਹਾਨੂੰ ਕਿੱਦਾਂ ਹੁੰਦਾ ਮੇਰਾ ਭਰਾ ਮੈਂ ਬਾਰ-ਬਾਰ ਇਹੀ ਕਹਿੰਦਾ ਵੀ ਤੁਸੀਂ ਚੰਗੀ ਕੰਪਨੀ ਦੇਖ ਕੇ ਕੰਮ ਕਰੋ ਮੇਰਾ ਭਰਾ ਬਾਕੀ ਸਰ ਜੀ ਦਾ ਬਹੁਤ ਸੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਟਿਕਟਾ ਦਵਾਈਆਂ ਸਾਡੀ ਪੂਰੀ ਸਪੋਰਟ ਕੀਤੀ ਸਾਡੀ ਇੱਥੇ ਤੱਕ ਵੀ ਹੈਲਪ ਕਰਨ ਨੂੰ ਵੀ ਤਿਆਰ ਹੈ ਜੀ ਹਾਂ ਜੀ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਆ ਜੀ ਨਾ ਕੀ ਆ ਤੇ ਇੱਥੇ ਅਮਰ ਸਿੰਘ ਭਾਜੀ ਮੇਰਾ ਨਾਮ ਜੀ ਮੈਂ ਦੁਬਈ ਕੰਮ ਵਾਸਤੇ ਗਿਆ ਸੀ ਭਾਜੀ ਉੱਥੇ ਕੰਪਨੀਆਂ ਸਾਨੂੰ ਬਹੁਤ ਰੱਜ ਕੇ ਜਲੀਲ ਕੀਤਾ ਫਿਰ ਉੱਥੇ ਅਸੀਂ ਰਿਪੋਰਟ ਲਿਖਣ ਗਏ ਥਾਣੇ ਦੇ ਵਿੱਚ ਉੱਥੇ ਅਰਵਾਮ ਨੇ ਆਣ ਕੇ ਸਾਨੂੰ ਥਾਣੇ ਤੋਂ ਜੇਲ੍ਹ ਕਰਵਾ ਦਿੱਤੀ ਅਸੀਂ 11 ਦਿਨ ਜੇਲ੍ਹ ਕੱਟੀ ਮੁੜ ਕੇ ਸਾਹ ਗੋਣਾ ਨਾਲ ਅਸੀਂ ਗੱਲ ਕੀਤੀ ਡਾਕਟਰ ਉਹ ਬੀਟਾ ਬாய் ਸਾਨਾ ਉਹਨਾਂ ਨੇ ਸਾਨੂੰ ਇੱਥੇ ਪਹੁੰਚਾਇਆ ਟਿਕਟਾਂ ਲੈ ਕੇ ਦਿੱਤੀਆਂ ਸਾਡਾ ਬਹੁਤ ਬਹੁਤ ਹੈਲਪ ਕੀਤੀ ਤੇ ਹੁਣ ਸਾਰੇ ਅਸੀਂ ਭਰਾ ਧੰਨਵਾਦ ਧੰਨਵਾਦ ਇੰਨਾ ਕਿ ਕਰਦੇ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਤੱਕੇ ਤੋਂ ਇਹ ਕਹਿੰਦੇ ਵੀ ਜਿਹੜਾ ਸਾਡਾ ਇੱਥੇ ਹੁਣ ਕੋਈ ਬੜਮੁਲਾ ਰਕਜ਼ਾਰ ਜਿਹੜਾ ਕੋਈ ਨਾਲ ਕੋਈ ਸਾਡੇ ਨਾਲ ਸੰਪਰਕ ਕਰਕੇ ਆ ਕਿਤੇ ਨਾ ਕਿਤੇ ਕੰਮ ਨਹੀਂ ਕੀਤਾ ਜਾਵੇਗਾ। ਉਹਨਾਂ ਸਾਡੀ ਬਾਹ ਬੜੀ ਬਹੁਤ ਧੰਨਵਾਦ ਕਰਦੇ। ਕਿ ਕੰਪਨੀ ਨੇ ਤੁਹਾਡਾ ਕੀ ਉੱਥੇ ਕੀ ਕੰਪਨੀ ਦਾ ਰੋਲਾ ਕੀ ਸੀਗਾ ਤੁਹਾਡਾ? ਕੰਪਨੀ ਨੇ ਸਾਨੂੰ 3 ਮਹੀਨੇ ਰੱਜ ਕੇ ਜੀਵਨ ਕੀਤਾ ਜੀ 3 ਮਹੀਨੇ ਸਾਡੀ ਸੈਲਰੀ ਨਹੀਂ ਦਿੱਤੀ। ਆਖਰ ਤੇ ਆਣ ਕੇ ਸਾਡਾ ਉਹਨਾਂ ਨੇ ਬਿਜਲੀ ਵੀ ਬੰਦ ਕਰ ਦਿੱਤੀ। ਜਦੋਂ ਅਸੀਂ ਬਿਜਲੀ ਦਾ ਰਿਪੋਰਟ ਸੁਣ ਕੇ ਥਾਣੇ ਥਾਣੇ ਵਾਲਿਆਂ ਨੇ ਰਵਾਬ ਨੂੰ ਫੋਨ ਕੀਤਾ। ਰਵਾਬ ਨੇ ਆਣ ਕੇ ਸਾਨੂੰ ਅੰਦਰ ਕਰਾਤਾ ਪਾਸਵਰਡ ਉਹਦੇ ਦਿੱਤੇ ਕਿ ਮੋੜ ਕੇ ਸਾਨੂੰ ਮੁੜ ਕੇ ਅਸੀਂ ਸਾਹਗੁਰਾਂ ਨਾਲ ਗੱਲਬਾਤ ਕਰਕੇ ਤੇ ਉਹਨਾਂ ਨੇ ਦੱਸਿਆ ਵੀ ਸਾਡੀ ਆਹ ਹਕੀਕਤ ਆ ਉਹਨਾਂ ਨੇ ਚਨਈ ਤੋਂ ਸਾਨੂੰ ਘਰ ਪਹੁੰਚਾਉਣ ਤੱਕ ਸਾਡੀ ਹੈਲਪ ਕੀਤੀ ਟਿਕਟਾਂ ਦਿੱਤੀਆਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਆ ਜੀ ਸਾਰੇ ਜਣੇ ਭਰਾ ਮਨਪ੍ਰੀਤ ਸਿੰਘ ਸੰਧੂ ਆ ਮੈਂ ਟਰਸਟ ਦੇ ਪੰਜਾਬ ਪ੍ਰਧਾਨ ਸਰਜਿੰਦਰ ਸਿੰਘ ਹਿਰ ਨਾਲ ਅੱਜ ਡਾਕਟਰਸ ਪੀ ਸਿੰਘ ਉਹ ਬਰਾਇ ਜੀ ਦੀ ਸਰਪ੍ਰਸਤੀ ਇੱਥੇ ਏਅਰਪੋਰਟ ਤੇ ਪਹੁੰਚਿਆ ਅੱਗੇ ਅਸੀਂ ਇੱਥੋਂ ਇਹ ਦੁਪਈ ਤੋਂ ਜਿਹੜੇ 8 ਨੌਜਵਾਨ ਰਿਪੋਰਟ ਹੋ ਕੇ ਆਏ ਆ ਇਹਨਾਂ ਨੂੰ ਰਿਸੀਵ ਕਰਕੇ ਘਰ ਤੱਕ ਭੇਜਣ ਦਾ ਇਹਨਾਂ ਦਾ ਪ੍ਰਬੰਧ ਕਰਨ ਲਈ ਇੱਥੇ ਪਹੁੰਚੇ ਆ ਮੈਂ ਇੱਥੇ ਦੱਸਣਾ ਚਾਹੁੰਦਾ ਇਹ ਸਾਰੇ ਨੌਜਵਾਨ ਕਾਫੀ ਲੰਬੇ ਸਮੇਂ ਤੋਂ ਉੱਥੇ ਦੁਬਈ ਦੀ ਇੱਕ ਕੰਪਨੀ ਵਿੱਚ ਕੰਮ ਕਰਦੇ ਸੀਗੇ ਜਿੰਨਾ ਉੱਥੋਂ ਦੇ ਮਾਲਕ ਨੇ ਕੰਪਨੀ ਦੇ ਮਾਲਕ ਨੇ ਇਹਨਾਂ ਨੂੰ ਕੁਝ ਮਹੀਨਿਆਂ ਦੀ ਤਨਖਾਹ ਨਹੀਂ ਦਿੱਤੀ ਜਦੋਂ ਇਹਨਾਂ ਨੇ ਲੇਬਰ ਕੋਰਟ ਜਾਂ ਪੁਲਿਸ ਨੂੰ ਸ਼ਿਕਾਇਤ ਕੀਤੀ ਉਹਨਾਂ ਸਭ ਨੂੰ ਇਹਨਾਂ ਨੂੰ ਉੱਥੇ ਜੇਲ੍ਹ ਵਿੱਚ ਭੇਜਤਾ ਜੇਲ੍ਹ ਵਿੱਚ ਕੁਝ ਦਿਨ ਰੱਖਣ ਤੋਂ ਬਾਅਦ ਇਹਨਾਂ ਨੂੰ ਜਿਹੜਾ ਰਿਪੋਰਟ ਕਰ ਦਿੱਤਾ ਗਿਆ ਇਹਨਾਂ ਨੂੰ ਉੱਥੋਂ ਦੀ ਪੁਲਿਸ ਵੱਲੋਂ ਰਿਪੋਰਟ ਕਰਕੇ ਚਨਈ ਭੇਜ ਦਿੱਤਾ ਸੀ ਜਿਸ ਪ੍ਰੰਤ ਇਹਨਾਂ ਕੋਲ ਕੋਈ ਪੈਸਾ ਨਹੀਂ ਸੀ ਇਹਨਾਂ ਨੇ ਅਬਰਾਈ ਸਾਹਿਬ ਦੇ ਫੋਨ ਕੀਤਾ ਉਹਨਾਂ ਨੇ ਇਹਨਾਂ ਦੀਆਂ ਟਿਕਟਾਂ ਹਵਾਈ ਟਿਕਟਾਂ ਲੈ ਕੇ ਇਥੇ 에ਰਪੋਰਟ ਭੇਜਿਆ ਅੱਗੋਂ ਗੱਡੀ ਦਾ ਪ੍ਰਬੰਧ ਕਰਕੇ ਇਹਨਾਂ ਨੂੰ ਘਰਾਂ ਤੇ ਪਹੁੰਚਦਾ ਕਰਨ ਲੱਗੇ ਆ ਮੈਂ ਇਥੇ ਇਹ ਵੀ ਦੱਸਣਾ ਚਾਹੁੰਦਾ ਆ ਵੀ ਜਿੰਨੇ ਵੀ ਨੌਜਵਾਨ ਬਾਹਰ ਜਾਂਦੇ ਆ ਉਹ ਇੱਕ ਵਾਰ ਆ ਬ੍ਰਾਈ ਸਾਹਿਬ ਵੀ ਬਾਰ-ਬਾਰ ਕਹਿੰਦੇ ਆ ਵੀ ਸਾਡੀ ਵੈਬਸਾਈਟ ਤੇ ਜਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਨ ਕਿਉਂਕਿ ਉੱਥੇ ਜਾ ਕੇ ਕੰਪਨੀਆਂ ਵੱਲੋਂ ਧੋਖੇ ਹੋ ਜਾਂਦੇ ਆ ਸਾਰਾ ਆਪਣਾ ਪਤਾ ਕਰਕੇ ਜਾਣ ਆਪਣੀਆਂ ਜ਼ਿੰਦਗੀਆਂ ਨਾ ਖਰਾਬ ਕਰਨ ਬਾਰ-ਬਾਰ ਅਸੀਂ ਇਹ ਪੀਜ ਕਰਦੇ ਆ ਧੰਨਵਾਦ